ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਆਪਣੇ ਕਿਸਾਨ ਵੀਰ ਜਿਹੜੇ ਦਿੱਲੀ ਨੂੰ ਤੁਰੇ ਆ, ਉਹਨਾਂ ਦਾ ਕੀ ਹਾਲ ਅੱਗੇ ਸ਼ੰਭੂ ਬਾਰਡਰ ਤੇ ਕੀਤਾ, ਜੋ ਕੁਛ ਵੀ ਉੱਥੇ ਹੋਇਆ, ਕਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਜਿਹੜੀਆਂ ਵਾ ਗੋਲੀਆਂ, ਰਬੜ ਦੀਆਂ ਗੋਲੀਆਂ ਮਾਰ ਕੇ ਕਈ ਕਿਸਾਨ ਫੱਟੜ ਕੀਤੇ, ਜ਼ਖਮੀ ਕੀਤੇ ਆ। ਤੇ ਨਾਲ ਆਪਾਂ ਗੱਲ ਕਰਾਂਗੇ ਵੀ ਆ ਕਿਸਾਨਾਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਵਾ ਜਿਨ੍ਹਾਂ ਨੂੰ ਲੈ ਕੇ ਕਿਸਾਨ ਇੱਥੋਂ ਤੁਰੇ ਆ। ਸੋ ਅੱਗੇ ਤੁਹਾਨੂੰ ਹਾਲਾਤ ਵੀ ਵਿਖਾਵਾਂਗੇ, ਤਸਵੀਰਾਂ ਵੀ ਵਿਖਾਵਾਂਗੇ ਕਿਸ ਤਰ੍ਹਾਂ ਜਿਹੜੇ ਆ ਕਈਆਂ ਕਿਸਾਨਾਂ ਦੀਆਂ ਲੱਤਾਂ ਬਾਹਾਂ ਜਿਹੜੀਆਂ ਟੁੱਟ ਗਈਆਂ। ਬਹੁਤ ਜਿਹੜਾ ਤਸ਼ੱਦਦ ਜਿਹੜਾ ਵਾ ਕੱਲ੍ਹ ਉੱਥੇ ਸ਼ੰਭੂ ਬਾਰਡਰ 'ਤੇ ਹੋਇਆ। ਅਤੇ ਆਪਾਂ ਨੂੰ ਇਹ ਵੀ ਜਾਣ ਲੈਣਾ ਜ਼ਰੂਰੀ ਹੈ ਵੀ ਆਪਣੀਆਂ ਜਿਹੜੀਆਂ ਵਾ ਮੰਗਾਂ ਉਹ ਕਿਹੜੀਆਂ-ਕਿਹੜੀਆਂ ਨੇ। ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹਰੇਕ ਤੱਕ ਜ਼ਰੂਰ ਪਹੁੰਚੇ ਇਹ ਵੀਡੀਓ। ਸ਼ੁਰੂ ਕਰਦੇ ਜੀ ਆਪਾਂ ਮੰਗਾਂ ਜਿਹੜੀਆਂ ਆਪਣੀਆਂ ਵਾ। ਸਭ ਤੋਂ ਪਹਿਲੀ ਮੰਗ ਹੈ ਜੀ ਐਮ ਐਸ ਪੀ 'ਤੇ ਜਿਹੜਾ ਵਾ ਗਰੰਟੀ ਵਾਲਾ ਕਾਨੂੰਨ ਬਣਾਇਆ ਜਾਵੇ। ਦੂਜਾ ਖੇਤੀ ਕਰਜ਼ ਮਾਫ ਕੀਤਾ ਜਾਵੇ, ਕਿਉਂਕਿ ਵੱਡੇ ਵੱਡੇ ਜਿਹੜੇ ਬਿਲਡਰ ਆ, ਦੂਜੇ ਵੱਡੇ ਵੱਡੇ ਲੋਕਾਂ ਦੇ ਜਿਹੜੇ ਆ ਕਰਜ਼ੇ ਮਾਫ ਕੀਤੇ ਆ ਅਤੇ ਕਿਸਾਨਾਂ ਦਾ ਕੋਈ ਨਹੀਂ ਕੀਤਾ। ਅਤੇ ਅਗਲਾ ਜਿਹੜਾ ਹੈਗਾ ਜੀ ਸਵਾਮੀਨਾਥਨ ਦੀ ਜਿਹੜੀ ਆ ਕਮਿਸ਼ਨ ਦੀ ਸਿਫਾਰਸ਼ਾਂ ਲਾਗੂ ਹੋਣ ਅਤੇ ਜਿਹੜੇ ਕਿਸਾਨ ਅਤੇ ਗਰੀਬ ਖੇਤੀਬਾੜੀ ਮਜ਼ਦੂਰਾਂ ਨੂੰ ਪੈਨਸ਼ਨ ਮਿਲੇ, ਇਹ ਆਪਣਾ ਤੀਜਾ ਜਿਹੜਾ ਵਾ ਇਹ ਜਿਹੜੀ ਮੁੱਖ ਮੰਗ ਆ। ਅਤੇ ਨਾਲ ਇੱਕ ਲਖੀਮਪੁਰ ਖੀਰੀ ਦੇ ਵਿੱਚ ਦੇ ਪੀੜਤ ਲੋਕ ਕਿਸਾਨਾਂ ਨੂੰ ਜਿਹੜਾ ਨਿਆਂ ਦਿੱਤਾ ਜਾਵੇ, ਜਿਹੜੇ ਉੱਥੇ ਲਖੀਮਪੁਰ ਖੀਰੀ ਦੇ ਉੱਤੇ ਜਿਹੜਾ ਜੋ ਹਾਦਸਾ ਹੋਇਆ ਆਪਾਂ ਨੂੰ ਪਤਾ ਹੀ ਆ, ਉਹਦਾ ਆਪਾਂ ਨੂੰ ਜਿਹੜਾ ਨਿਆਂ ਮਿਲੇ। ਅਤੇ ਜਿਹੜੇ ਮਾਰਚ 'ਤੇ ਕਿਸਾਨ ਨਿਕਲੇ ਆ, ਕਿੱਥੋਂ ਕਿੱਥੋਂ ਨਿਕਲੇ ਆ? ਸਭ ਤੋਂ ਪਹਿਲਾਂ ਪੰਜਾਬ, ਹਰਿਆਣਾ, ਮੱਧ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਤਾਮਿਲਨਾਡੂ, ਕਰਨਾਟਕ ਅਤੇ ਪੰਡੂਚੇਰੀ, ਇੱਥੋਂ ਜਿਹੜੇ ਆ ਸਾਰੇ ਕਿਸਾਨ ਜਿਹੜੇ ਉਹ ਦਿੱਲੀ ਵੱਲ ਨੂੰ ਜਿਹੜੇ ਆ ਰਹੇ ਆ। ਸੋ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ, ਹਰੇਕ ਤੱਕ ਪਹੁੰਚੇ ਅਤੇ ਸਾਰੇ ਜਾਣੇ ਆਪਾਂ ਦਿੱਲੀ ਨੂੰ ਚੱਲੀਏ। ਅਤੇ ਬਾਕੀ ਤੁਹਾਨੂੰ ਤਸਵੀਰਾਂ ਵਿੱਚ ਸਾਰਾ ਕੁਝ ਆਪਾਂ ਵਿਖਾਉਂਦੇ ਹਾਂ। ਸੋ ਧੰਨਵਾਦ ਜੀ।